ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਾਹਿਬ ਕਮਾਲ ਪਰਮਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਬੇਨਤੀ ਹੈ ਦਾਸ ਦੀ ਵੀ ਸਾਡੇ ਚੈਨਲ ਨੂੰ ਜਿਹੜਾ subscribe ਕੀਤਾ ਜਾਵੇ। ਤੇ ਆਓ ਆਪਾਂ ਮਹਾਰਾਜ ਜੀ ਦੀ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਪਾਵਨ ਬਾਣੀ ਹੈ ਉਹਨੂੰ ਪੜ੍ਹੀਏ ਤੇ ਆਪ ਜੀ ਸਰਵਣ ਕਰਨ ਦਾ ਯਤਨ ਕਰਨਾ ਹੈ। ਤੇ ਜਿਹੜੇ ਸਾਡੇ ਵੀਰ ਲਾਈਵ ਦੇ ਨਾਲ ਜੁੜਦੇ ਜਾਣਗੇ, ਇਹ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਜਿਹੜਾ ਸਾਡੇ ਚੈਨਲ ਨੂੰ ਜਿਹੜਾ subscribe ਕਰਨਾ ਹੈ, ਤੇ ਤਾਂ ਜੋ ਆਪਾਂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਗੁਣਗਾਨ ਕਰਦੇ ਰਹੀਏ ਤੇ ਆਪ ਜੀਆਂ ਦੇ ਸਨਮੁਖ ਜਿਹੜੀ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਪਾਠ ਜਾਪ ਰੱਖਦੇ ਰਹੀਏ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ। ਸ਼ਲੋਕ। ਹਰ ਸੋ ਹੀਰਾ ਛਾਡ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਖ ਜਾਹਿ ਗਿਆ ਸਤ ਪਾਖੈ ਰਵਿਦਾਸ। ਸੰਧਿਆ ਵੇਲੇ ਦੀ ਅੰਮ੍ਰਿਤ ਬਾਣੀ ਜਪੋ ਜੀ ਸਤਨਾਮ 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 ਜੀਓ। ਰਾਗ ਧਨਾਸਰੀ। ਹਮ ਸਰ ਦੀਨ ਦਿਆਲ ਨ ਤੁਮ ਸਰ ਅਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨੇ ਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਐ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਣ ਬਾਣੀ ਸੋ ਜਸਪੁਰ ਰਾਖੋ। ਮਨ ਸੁਮਤ ਕਰ ਕਰੋ, ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਨ ਘਾਟਾ, ਮੈਂ ਤੋ ਮੋਲ ਮਹਿ ਲੈ ਜੀ ਸਟੇ। ਰਹਾਉ। ਸਾਧ ਸੰਗਤ ਬਿਨਾ ਭਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੇ।
ਕਹਿ ਰਵਿਦਾਸ ਇਕ ਬੇਨਤੀ ਹਰਿ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਮੇਰੇ ਪ੍ਰੀਤ ਗੋਪਾਲ ਸੋ ਜਨ ਘਾਟੈ ਹੋ, ਮੈਂ ਮੋਲ ਮਹਿੰਗੇ ਲਈ ਤਨ ਸਟੈ ਹੋ। ਟੀਕਾ। ਹਿਰਦੈ ਸਿਮਰਨ ਕਰੋ ਨੈਣ ਅਵਲੋਕਨੋ, ਸਰਵਣ ਹਰ ਕਥਾ ਪਰ ਰਾਖੋ। ਮਨ ਮਦ ਕਰ ਕਰੋ ਚਰਨਾ ਚਿਤ ਧਰੋ, ਰਾਮ ਰਸਾਇਣ ਰਸਨ ਚਾਖੋ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਅ ਬਿਨ ਭਗਤ ਕਿਉ ਹੋਇ ਤੇਰੇ। ਬੰਦਤ ਰਵਿਦਾਸ ਰਾਜ ਰਾਮ ਸੁਨੋ ਬਿਨਤੀ, ਗੁਰ ਪ੍ਰਸਾਦ ਕਿਰਪਾ ਕਰੋ ਨ ਦੇਰੀ। ਦਰਸ਼ਨ ਦੀਜੈ ਰਾਮ ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨਾ ਕੀਜੈ। ਟੀਕਾ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕੋ ਜਿਵੇ ਚਕੋਰਾ। ਮਾਧੋ ਸਤਿਗੁਰ ਸਭ ਜਗ ਚੇਲਾ, ਅਬ ਕੈ ਵਿਛਰੈ ਮਿਲਨ ਦੁਹੇਲਾ। ਧਨ ਜੋਬਨ ਕੇ ਝੂਠੀ ਆਸਾ, ਸਤ ਸਤ ਭਾਖੈ ਜਨ ਰਵਿਦਾਸਾ। ਰਾਗ ਜੈਤਸਰੀ। ਨਾਥ ਕਛੁ ਨਾ ਜਾਣਿਓ, ਮਨ ਮਾਇਆ ਕੈ ਹਾਥ ਬਿਕਾਨਿਓ। ਰਹਾਉ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕਾਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੇਤੇ ਅੰਤਰ ਪਾਰਿਓ। ਜਤ ਦੇਖੋ ਤਤ ਦੁਖੀ ਰਾਸੀ, ਅਜੋ ਨ ਪੜਾਏ ਨਿਗਮ ਭੈ ਸਾਖੀ। ਗੌਤਮ ਨਾਰੇ ਉਮਾਵ ਸੁਆਮੀ, ਸੀਸ ਧਰਨ ਸਹਸ ਪਗਾਮੀ। ਇਨ ਦੂਤਨ ਖਲਬਦ ਕਰ ਮਾਰਿਓ, ਬੜੋ ਨਿਲਾਜ ਅਜਹੋ ਨਹੀਂ ਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਜੈ, ਬਿਨ ਰਘੁਨਾਥ ਸ਼ਰਨ ਕਾਕੀ ਲੀਜੈ। ਰਾਗ ਸੂਹੀ। ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲਿਆ ਮਾਨੈ। ਤਨ ਮਨ ਦੇਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਣੇ ਅਭਾਖੈ। ਸੋ ਕਤ ਜਾਣੈ ਪੀਰ ਪਰਾਈ, ਜਾ ਕੈ ਅੰਤਰ ਦਰਦ ਨ ਪਾਈ। ਰਹਾਉ। ਦੁਖੀ ਦੁਹਾਗਣ ਦੁਇ ਪਖ ਹੇਨੇ, ਜਿਨਾ ਨਿਰੰਤਰ ਭਗਤ ਨ ਕੀਨੇ। ਪੂਰਸ ਲਾਤ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ। ਦੁਖੀਆ ਦਰਦ ਬੰਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ।
ਕਹਿ ਰਵਿਦਾਸ ਸ਼ਰਨ ਪ੍ਰਭ ਤੇਰੇ, ਜੋ ਜਨ ਹੋ ਤੋ ਕਰਗਤ ਮੇਰੇ। ਰਾਗ ਗੌੜ। ਮੁਕੰਦ ਮੁਕੰਦ ਜਪਹੁ ਸੰਸਾਰ, ਬਿਨ ਮੁਕੰਦ ਤਨੋ ਇਹੋ ਆਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨ, ਜਪ ਮੁਕੰਦ ਮਸਤਕ ਨਿਸ਼ਾਨ। ਸੇਵ ਮੁਕੰਦ ਕਰੈ ਵੈਰਾਗੇ, ਸੋਈ ਮੁਕੰਦ ਦੁਰਬਲ ਤਨ ਲਾਦੇ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾ ਕਰ ਸੰਸਾਰ। ਮੇਟੀ ਜਾਤ ਹੁਏ ਦਰਬਾਰ, ਤੁਹੀ ਮੁਕੰਦ ਜੋਗ ਜੁਗਤਾਰ। ਉਪਜੋ ਗਿਆਨ ਹੁਆ ਪਰਗਾਸ, ਕਰ ਕਿਰਪਾ ਲੀਨ ਏਕੜ ਦਾਸ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੁਕੇ, ਜਪ ਮੁਕੰਦ ਸੇਵਾ ਤਾਹੂ ਕੇ। ਜਿਉ ਅਠਸਠ ਤੀਰਥ ਨਾਵੇ, ਜਿਉ ਦੁਆਦਸ ਸਿਲਾ ਪੁਜਾਵੈ। ਜਿਉ ਕੂਪ ਤੜਾ ਦਬਾਵੈ, ਕਰੈ ਨਿੰਦ ਸਭ ਬਿਰਥਾ ਜਾਵੈ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਰਹਾਉ। ਜਿਉ ਗ੍ਰਹਿਣ ਕਰੈ ਕੁਲ ਖੇਤ, ਅਰਪੈ ਨਾਰ ਸ਼ਿਗਾਰ ਸਮੇਤ। ਸਗਲੇ ਸਿਮਰਤ ਸਰਵਣ ਸੁਨੈ, ਕਰੈ ਨਿੰਦ ਕਵਨ ਨਹੀਂ ਗੁਨੈ। ਜਿਉ ਅਨਕ ਪ੍ਰਸਾਦ ਕਰਾਵੈ, ਭੂਮ ਦਾਨ ਸੋਭ ਮੰਡਪ ਪਾਵੈ। ਆਪਣਾ ਵਿਗਾਰ ਬਿਰਾਨਾ ਸਾਂਢਾ, ਕਰੈ ਨਿੰਦ ਬਹੁ ਜੋਨੀ ਹਾਂਡੈ। ਨਿੰਦਾ ਕਹਾ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕੋਹੁ ਰਵਿਦਾਸ ਪਾਪੀ ਨਰਕ ਸੀਦਾਰਿਆ। ਆਜ ਦਿਵਸ ਲਿਓ ਬਲਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੇਕਾ। ਆਂਗਨ ਬਗੜ ਭਵਨ ਪਿਓ ਪਾਵਨ, ਹਰ ਜਨ ਬੈਠ ਹਰ ਜਸ ਗਾਵਨ। ਕਰੋ ਡੰਡੋਤ ਚਰਨ ਪਖਾਰੂ, ਤਨ ਮਨ ਧਨ ਸੰਤਨ ਪਰਵਾਰੂ।
ਕਥਾ ਕਹੈ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ। ਕਹਿ ਰਵਿਦਾਸ ਮਿਲੈ ਨਿਜ ਦਾਸ, ਜਨਮ ਜਨਮ ਕਾ ਕਾਟੈ ਪਾਸ। ਰਾਗ ਰਾਮਕਲੀ। ਪੜੀਐ ਗੁਣੀਐ ਨਾਮ ਸਭ ਸੁਣੀਐ, ਭਉ ਭਉ ਨਾ ਦਰਸੈ। ਲੋਹਾ ਕੰਚਨ ਹੀਰਨ ਹੋਇ ਕੈਸੇ, ਜੋ ਪਰਸੇ ਨਾ ਪਰਸੈ। ਦੇਵ ਸੰਸੈ ਗਾਂਠ ਨ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ ਇਨ ਪੰਚ ਹੋ ਮਿਲ ਲੂਟੇ। ਰਹਾਉ। ਹਮ ਬੜ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤਾ, ਇਹ ਬੁੱਧ ਕਬਹਿ ਨਾ ਨਾਸੀ। ਕਹੋ ਰਵਿਦਾਸ ਸਭੈ ਨਹਿ ਸਮਝਸ, ਭੂਲੇ ਪਰੇ ਜਸ ਬਉਰੇ। ਮੋਹਿ ਆਧਾਰ ਨਾਮ ਨਰਾਇਣ, ਜੀਵਨ ਪ੍ਰਾਨ ਤਨ ਮੋਰੈ। ਗਾਏ ਗਾਏ ਅਬ ਕਾ ਕਹਿ ਗਾਉ, ਗਾਵਨਹਾਰ ਕੋ ਨਿਕਟ ਬਤਾਉ। ਟੇਕ। ਜਬ ਲਗ ਹੈ ਜਾਤਨ ਕੀ ਆਸਾ, ਤਲਗ ਕਰੈ ਪੁਕਾਰਾ। ਜਾ ਮਨ ਮਿਲਿਓ ਆਸ ਨਹੀਂ ਤਨ ਕੀ, ਤਬ ਕੋ ਗਾਵਨਹਾਰਾ। ਜਬ ਲਗ ਨਦੀ ਨਾ ਸਮੁੰਦ ਸਮਾਵੈ, ਤਬ ਲਗ ਬੜੇ ਹੰਕਾਰਾ। ਜਾ ਮਨ ਮਿਲਿਓ ਰਾਮ ਸਾਗਰ ਸੋ, ਤਬ ਜੈ ਮੇਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਨ ਗਾਵੈ। ਜਾਹਾ ਜਾਹਾ ਆਸ ਧਰਤ ਹੈ, ਜੇ ਮਨ ਤਾਹਾ ਤਾਹਾ ਕਛੂ ਨ ਪਾਵੈ। ਛਾਡੈ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਕਰ ਹੋਏ। ਕਹਿ ਰਵਿਦਾਸ ਜਾ ਸੋਰ ਕਹਤ ਹੈ, ਪਰਮ ਤਤ ਅਬ ਸੋਈ। ਐਸੋ ਕੁਛ ਅਨੁਭਵ ਕਹਤ ਨ ਆਵੈ, ਸਾਹਿਬ ਮਿਲੈ ਤੋ ਕੋ ਬਿਗਰਾਵੈ। ਟੇਕਾ। ਸਭ ਮੈਂ ਹਰ ਹੈ, ਹਰ ਮੈਂ ਸਭ ਹੈ, ਹਰਿ ਆਪਣੋ ਜਿਨ ਜਾਣਾ। ਸਾਖੀ ਨਹੀਂ ਔਰ ਕੋਈ ਦੂਸਰ, ਜਾਣਨ ਹਾਰ ਸਿਆਣਾ। ਬਾਜੀਗਰ ਸੋ ਰਚ ਰਹੀ ਹੈ ਬਾਜੀ, ਕਾ ਮਰਮ ਨਾ ਜਾਣਾ। ਬਾਜੀ ਝੂਠ ਸਾਚ ਬਾਜੀਗਰ, ਜਾਣਾ ਮਨ ਪਤਿਆਨਾ। ਮਨ ਥਿਰ ਹੋਏ ਤੋ ਕੋਈ ਨ ਸੂਝੈ, ਜਾਣੈ ਜਾਣਨ ਹਾਰਾ। ਕਹਿ ਰਵਿਦਾਸ ਬਿਮਲ ਵਿਵੇਕ, ਸੁਖ ਸਹਿਜ ਸਰੂਪ ਸੰਭਾਰਾ।
ਨਰਹਰ ਚੰਚਲ ਹੈ ਮਤ ਮੋਰੇ, ਕੈਸੇ ਭਗਤ ਕਰੋ ਮੈਂ ਤੋਰੇ। ਟੇਕਾ। ਤੂੰ ਮੋਹਿ ਦੇਖੈ ਮੈਂ ਤੋਹਿ ਦੇਖੂੰ, ਪ੍ਰੀਤ ਪਰਸਪਰ ਹੋਏ। ਤੂੰ ਮੋਹਿ ਦੇਖਾ ਹੋਇ ਤੋਹਿ ਨ ਦੇਖੂੰ, ਏ ਮਾ ਸਭ ਬਿਧ ਖੋਏ। ਸਭ ਘਟ ਅੰਤਰ ਰਮਸ ਨਿਰੰਤਰ, ਮੈਂ ਦੇਖਤ ਹੂੰ ਨਹੀਂ ਜਾਣਾ। ਗੁਣ ਸਭ ਤੋਰ ਮੋਰ ਸਭ ਔਗਣ, ਕਿਰਤ ਕਰ ਨਾ ਮਾਨਾ। ਮੈਂ ਤੋ ਤੋਰ ਮੋਰੇ ਅਸਮਝਸ, ਕੈਸੇ ਕਰ ਨਿਸਤਾਰਾ। ਕਹਿ ਰਵਿਦਾਸ ਮਾਧੋ ਕਰੁਣਾ ਮੈਂ, ਜੈ ਜੈ ਜਗਤ ਆਧਾਰਾ। ਤਬ ਰਾਮ ਨਾਮ ਕੈ ਗਾਵੇਗਾ, ਨਿਰੰਕਾਰ ਰਹਿਤ ਸਭ ਹੀਨ ਮੇ ਅੰਤਰ ਮੇਲ ਮਿਲਾਵੇਗਾ। ਟੀਕਾ। ਲੋਹਾ ਕੰਚਨ ਸਮ ਕਰ ਦੇਖਾ, ਭੇਦ ਅਭੇਦ ਸਮਾਵੇਗਾ। ਜੋ ਸੁਖ ਹੋਵੈ ਪਾਰਸ ਕੇ ਪਰਸੇ, ਸੋ ਸੁਖ ਵਾਕੋ ਆਵੇਗਾ। ਗੁਰ ਪ੍ਰਸਾਦ ਭਈ ਅਨੂਪੈ, ਮਤ ਵਿਸ਼ੇ ਅੰਮ੍ਰਿਤ ਸਮ ਆਵੇਗਾ। ਕਹਿ ਰਵਿਦਾਸ ਮੇਟ ਆਪਾ ਪਰ, ਤਾਬਾ ਠੁਰਹਿ ਪਾਵੇਗਾ। ਰਾਗ ਮਾਰੂ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੋਸਈਆ ਮੇਰਾ ਮਾਥੈ ਛਤਰ ਧਰੇ। ਰਹਾਉ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੂੰ ਹੀ ਟਰੈ। ਨੀਚਹਿ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ। ਕਹੇ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਪੀਆ ਰਾਮ ਰਸ ਪੀਆ ਰੇ। ਟੇਕਾ। ਪਰ ਪਰ ਦੇਵੈ ਸੁਰਤ ਕਲਾਲੇ, ਦਰਿਆ ਦਰਿਆ ਪੀਨਾ ਰੇ। ਪੀਵਤ ਪੀਵਤ ਆਪਾ ਜਗ ਭੂਲਾ, ਹਰ ਰਸ ਮਾਹਿ ਬਉਰਾਨਾ ਰੇ। ਦਰ ਕਰ ਵਿਸਰ ਗਿਓ ਰਵਿਦਾਸਾ, ਉਨ ਮਨ ਸਦ ਮਤਵਾਰੇ ਰੇ। ਪਲ ਪਲ ਪ੍ਰੇਮ ਪਿਆਲਾ ਚਾਲੈ, ਛੂਟੇ ਨਾਹੈ ਖੁਮਾਰੀ ਰੇ। ਰਾਗ ਕੇਦਾਰਾ। ਖਟ ਕਰਮ ਕੁਲ ਸੰਜਗਤ ਹੈ, ਹਰ ਭਗਤ ਹਿਰਦੈ ਨਾਹੈ। ਚਰਨਾਰਵਿੰਦ ਨਾ ਕਥਾ ਭਾਵੈ, ਸੁਪਸਤੂਲ ਸਮਾਨ।
ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕ ਹੇ ਦੇਖਾ। ਕਿਸ ਜਾਤ ਤੇ ਕਹਿ ਪਦ ਹੈ ਅਮਰਿਓ, ਰਾਮ ਭਗਤ ਬੇਸੇਕ। ਰਹਾਉ। ਸੁਆਨ ਸਤਰੇ ਜਾਤ ਸਭ ਤੇ ਕ੍ਰਿਸ਼ ਲਾਵੈ ਹੇਤ। ਲੋਗ ਬਪੁਰਾ ਕਿਆ ਸਰਾਹੈ, ਤੀਨ ਲੋਕ ਪਰਵੇਸ਼ਾ। ਅਜਾਮਲ ਪਿੰਗਲਾ ਲੁਫਤ ਕੁੰਚਰ ਗੇਹਰ ਕੈ ਪਾਸ। ਐਸੇ ਦੁਰਮਤ ਨਿਸਤਰੇ ਤੂੰ, ਕਿਉ ਨਾ ਤਰਹਿ ਰਵਿਦਾਸ। ਰਾਗ ਮਲਾਰ। ਨਾਗਰ ਜਨਾ ਮੇਰੇ ਜਾਤ ਵਿਖਿਆਤ ਚਮਾਰਨ, ਹਿਰਦੈ ਰਾਮ ਗੋਬਿੰਦ ਗੁਣ ਸਾਰਨ। ਰਹਾਉ। ਸੁਰਸਰੀ ਸਲਲ ਕਿਰਤ ਬਾਰੂਨੀ ਰੈ, ਸੰਤ ਜਨ ਕਰਤ ਨਹੀਂ ਪਾਨਣ। ਸੁਰਾ ਪਵਿੱਤਰ ਨਤ ਅਵਰ ਜਲ ਰੈ, ਸੁਰਸਰ ਮਿਲਤ ਨਹੀਂ ਹੋਏ ਆਨੜ। ਤਰਤਾਰ ਪਵਿੱਤਰ ਕਰਮਾਨੀ ਰੇ, ਜੈਸੇ ਕਾਗਰਾ ਕਰਤ ਵਿਚਾਰਨ। ਭਗਤ ਭਗਵਤ ਲਿਖੀਐ ਤੈ ਉਪਰੇ ਪੁਜੀਐ ਕਰ ਨਮਸਕਾਰਨ। ਮੇਰੀ ਜਾਤ ਕੂਟ ਬਾਂਡਲਾ ਟੋਟਵੰਤਾ, ਨਿਤ ਹੇਵਨਾ ਰਸਿ ਆਸ ਪਾਸਾ। ਆਪ ਵਿਪਰ ਪ੍ਰਧਾਨ ਤੈ ਕਰੇ ਡੰਡਉਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਰਾਗ ਸਾਰੰਗ। ਚਲ ਮਨ ਹਰ ਚਟਸਾਲ ਪੜਾਉ। ਟੇਕ। ਗੁਰ ਕੇ ਸਾਟ ਗਿਆਨ ਕਾ ਅਛਰ ਵਿਸਰੇ ਤੋ ਸਹਿ ਸਮਾਧ ਲਗਾਉ। ਪ੍ਰੇਮ ਪਾਟੀ ਸੁਰਤ ਲੇਖਣ ਕਰੋ, ਰਰਾ ਮਮਾ ਲਿਖ ਆਕ ਦਿਖਾਉ। ਜੀਵਿਦ ਮੁਕਤ ਪਏ ਸਨਕਾਦ, ਹਿਰਦੇ ਬਿਦਾਰ ਪ੍ਰਕਾਸ਼ ਦਿਖਾਉ। ਕਾਗਦ ਕਮਲ ਮਤ ਮਸ ਕਰ ਨਿਰਮਲ ਬਿਨ ਰਸਨਾ ਨਿਸ ਦਿਨ ਗੁਣ ਗਾਉ। ਕਹਿ ਰਵਿਦਾਸ ਰਾਮ ਜਪਾਈ, ਸੰਤ ਸਾਖ ਦੇ ਬਹੁਰ ਨਾ ਆਉ। ਰਾਗ ਕਾਨੜਾ ਦੁਪਾਦ। ਜਾ ਕੇ ਰਾਮ ਜੀ ਤਨੀ ਤਾਕੈ ਕਾਹੇ ਕੇ ਕਮੀਆ। ਮਨਸਾ ਕੋ ਨਾਥ ਮਨੋਰਥ ਪੁਰਵੈ, ਸੁਖ ਨਿਧਾਨ ਕੀ ਕਹ ਗਣੀ ਹੈ। ਕਵਨ ਕਾਜ ਕਿਰਪਨ ਕੀ ਮਾਇਆ, ਕਰਤ ਫਿਰਤ ਆਪਣੀ ਆਪਣੀ ਹੈ। ਖਾਇ ਨ ਸਕੈ ਖਰਚ ਨਹੀਂ ਜਾਵੈ, ਜਿਉ ਪਿਅੰਗ ਸਿਰ ਰਹਤ ਮਣੀ ਹੈ। ਜਾ ਕੀ ਰਾਸ ਥਾਵ ਨ ਆਵੈ, ਰਾਹ ਕਿਤ ਕੀ ਮੁਕਤ ਹਨੀ ਹੈ।
ਰਖਵਾਰੇ ਕੋ ਚੱਕਰ ਸੁਦਰਸ਼ਨ, ਬਿਘਨ ਨ ਬਿਆਪੈ ਰੋਕਸ ਨਹੀਂ ਹੈ। ਸਿਵ ਸਨਕਾਇਦ ਪਾਰ ਨ ਪਾਵੈ, ਮੈਂ ਬਪੁਰੇ ਕੇ ਕੌਣ ਗਿਣੀ ਹੈ। ਜਾ ਕੀ ਪ੍ਰੀਤ ਨਿਰੰਤਰ ਹਰਿ ਸੋ, ਕਹਿ ਰਵਿਦਾਸ ਤਾ ਕੀ ਸਦਾ ਬਣੀ ਹੈ। ਜਪੋ ਜੀ ਸਤਨਾਮ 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 ਜੀਓ।